ਚੈੱਕ ਕਰ ਲਾ ਇੱਕ ਵਾਰੀ, ਆਉਂਦੀ ਹੈ ਨਾ ਆਵਾਜ਼? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਹਾਂ ਜੀ ramdas ਹਲਕੇ ਦੇ ਪਿੰਡ ਮਾਛੀਵਾਲ, Ghonewala, ਜਿਹੜਾ ਆਮ ਖਬਰਾਂ 'ਚ ਪ੍ਰਚਲਿਤ ਰਿਹਾ ਵਾ ਔਰ ਪੂਰੇ ਵਰਲਡ ਦੇ ਵਿੱਚ Ghonewala ਦਾ ਪਤਾ ਲੱਗ ਗਿਆ ਵਾ ਵੀ ਤੀਹ ਪਰਸੈਂਟ ਪਿੰਡ ਜਿਹੜਾ ਉਹ ਢੱਠ ਗਿਆ ਵਾ, ਜਿਹੜਾ ਇਹ ਧੁੱਸੀਓਂ ਪਾਰ ਸੀ। ਔਰ ਇੱਥੋਂ ਲਗਭਗ ਤਿੰਨ ਕਿਲੋਮੀਟਰ ਦੂਰ ਜਿਹੜਾ ਵਾ ਉਹ ਰਾਵੀ ਦਰਿਆ ਵਾ। ਰਾਵੀ ਦਰਿਆ ਨੇ ਇੰਨਾ ਹੀ ਜ਼ਿਆਦੀ ਮਾਰ ਕੀਤੀ ਆ ਵੀ ਆਹ ਵੇਖੋ, ਆਹ ਧੁੱਸੀ ਜਿਹੜੀ ਸਫੈਦਿਆਂ ਦੇ ਸਫੈਦਿਆਂ ਵਾਲੀ ਇਹ ਸਾਰੀ ਧੁੱਸੀ ਸੀ, ਇਹ ਲਗਭਗ ਜ਼ਮੀਨ ਤੋਂ ਦਸ ਪੰਦਰਾਂ ਫੁੱਟ ਉੱਚੀ ਆ ਔਰ ਜਿੰਨੇ ਇਹਦੇ ਸਫੈਦੇ ਸੀ ਉਹ ਰੁੜ ਰੁੜਾ ਆ ਗਏ ਆ। ਆ ਮਤਲਬ ਪੂਰੇ ਮੁੱਢੋਂ ਕੱਢ ਕੱਢ ਪਾਣੀ ਨੇ ਸੁੱਟਤੇ ਆ। ਔਰ ਇੱਥੇ ਜਿਹੜਾ ਪਾਣੀ ਸੀ ਉਹ ਜ਼ਮੀਨਾਂ ਦੇ ਵਿੱਚ ਹੁਣ ਵੀ ਆ ਦੋ ਦੋ ਤਿੰਨ ਤਿੰਨ ਫੁੱਟ ਪਾਣੀ ਖਲੋਤਾ ਵਾ। ਮਤਲਬ ਇੱਕ ਸਰਸਾਈ ਜਗ੍ਹਾ ਵੀ ਜਿਹੜੀ ਆ ਨਾ ਉਹ ਪਿੰਡ ਦੀ ਨਹੀਂ ਬਚੀ। ਇਹ ਸਾਰੇ ਆਪਣੇ ਮਾਛੀ ਵਾਲੇ ਦੇ, ਘੋਨੇ ਵਾਲੇ ਦੇ ਵੀਰ ਆ, ਇਹਨਾਂ ਨਾਲ ਗੱਲ ਕਰਦੇ ਆ ਵੀ ਜਿਹੜੀ ਰਾਹਤ ਸਮੱਗਰੀ ਆ ਰਹੀ ਆ, ਸੁੱਕੀ ਰਸਦ ਦੂਜੀ, ਇਹਨਾਂ ਨੂੰ ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਆ, ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਆ। ਔਰ ਇਹਦੇ ਬਾਰੇ ਆਪਾਂ ਪ੍ਰਸ਼ਾਸਨ ਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੇ ਆ। ਔਰ ਇਹ ਜਿਹੜੀ ਆਉਣ ਵਾਲੀ ਆਫਤ ਆ, ਇਹ ਹਰ ਸਾਲ ਹੁਣ ਆਉਣੀ ਆ, ਕਿਉਂਕਿ ਹਿਮਾਲਿਆ ਦੇ ਉੱਤੇ ਚਾਰ ਸੌ ਗਲੇਸ਼ੀਅਰ ਮਤਲਬ ਜਿਹੜਾ ਵਾ ਨਾ ਉਹ ਪਿਘਲ ਰਿਹਾ ਬਰਫ਼ ਦਾ। ਜਿੰਨਾ ਵੀ ਕਾਰਬਨ ਡਾਈਆਕਸਾਈਡ ਦੀ ਮਾਤਰਾ ਵਾ ਉਹ ਚਾਰ ਸੌ ਤੀਹ ਤੋਂ ਉੱਪਰ ਚੱਲ ਗਈ ਆ, ਜਿਹੜੀ ਕਿ ਤਿੰਨ ਸੌ ਅੱਸੀ ਤੋਂ ਥੱਲੇ ਹੋਣੀ ਚਾਹੀਦੀ ਆ। ਇਹ ਸਾਡੀ ਗੌਰਮੈਂਟ ਦੀਆਂ ਨਲਾਇਕੀਆਂ ਵਾ ਵੀ ਉਹਨਾਂ ਨੇ ਕਿਤੇ ਵੀ ਮਤਲਬ ਜਿਹੜਾ ਹੈਗੀ ਆ ਪਹਾੜਾਂ ਦੇ ਵਿੱਚ ਸਾਰੇ ਰੁੱਖ ਕੱਟ ਕੇ ਸੜਕਾਂ ਜਿਹੜੀਆਂ ਉਹ ਪਲੈਨਿੰਗ ਨਾਲ ਨਹੀਂ ਬਣੀਆਂ ਵੀ, ਔਰ ਸਾਰਾ ਜਿਹੜਾ ਕੁਦਰਤ ਨਾਲ ਛੇੜਛਾੜ ਕਰਕੇ ਤੇ ਖੁਦ ਸੇੜ ਲਿਆ ਵਾ। ਅੱਛਾ, ਤੁਸੀਂ ਤੁਹਾਡੇ ਨਾਲ ਅਸੀਂ ਇਹ ਤੁਹਾਨੂੰ ਪੁੱਛਣਾ ਚਾਹੁੰਦੇ ਆ ਵੀ ਜਿੰਨੀਆਂ ਵੀ ਟਰਾਲੀਆਂ ਮਾਲਵੇ ਤੋਂ, ਯੂਪੀ ਤੋਂ, ਬੜੀ ਆਪਣਾ ਹਰਿਆਣੇ ਤੋਂ ਆ ਰਹੀਆਂ ਵਾ, ਬੇਅੰਤ ਜਿਹੜਾ ਰਾਸ਼ਨ ਆਇਆ ਵਾ, ਉਹਦੇ ਬਾਰੇ ਮਤਲਬ ਇੱਥੇ ਲੋਕਾਂ ਜੋ ਪਤਾ ਲੱਗਾ ਵਾ ਵੀ ਲੋਕਾਂ ਨੇ ਸਾਲ ਸਾਲ ਦਾ ਜਮ੍ਹਾਂ ਕਰ ਲਿਆ ਵਾ, ਜਿੰਨੇ ਦਿਹਾੜੀਦਾਰ ਮਜ਼ਦੂਰ ਤਬਕਾ ਵਾ, ਇਹ ਤੁਸੀਂ ਕੀ ਚਾਹੁੰਦੇ ਜੇ ਵੀ ਇਹ ਮਤਲਬ ਲੋਕਾਂ ਦੀ ਮਦਦ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਆ?
ਹਾਂਜੀ, ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਗੱਲ ਇਦਾਂ ਜਿਹੜੀ ਤੁਸੀਂ ਗੱਲ ਕੀਤੀ ਹੈ, ਸਵਾਲ ਬਹੁਤ ਵਧੀਆ ਵਾ। ਰਸਦ ਆ ਰਹੀ ਆ, ਸੇਵਾ ਸ- ਬਹੁਤ ਜ਼ਿਆਦਾ ਸੰਗਤ ਕਰ ਰਹੀ ਆ, ਪਰ ਲੋੜ ਤੋਂ ਵੱਧ ਹੋ ਰਹੀ ਆ।
ਹੂੰ
ਇੰਨੀ ਸੇਵਾ ਅਜੇ ਇੱਥੇ ਜ਼ਰੂਰਤ ਨਹੀਂ ਹੈਗੀ ਜਿਹੜੀ ਸੁੱਕੀ ਰਸਦ ਦੀ।
ਹਾਂਜੀ।
ਨਾ ਹੀ ਲੰਗਰ ਕੋਈ ਬਣਾ ਕੇ ਲਿਆਵੇ, ਨਾ ਹੀ ਕੋਈ ਸੁੱਕੀ ਰਸਦ ਲਿਆਵੇ। ਇਸ ਵਕਤ ਸਿਰਫ ਤੇ ਸਿਰਫ ਚਾਰੇ ਦੀ ਲੋੜ ਆ।
ਹੂੰ
ਚਾਰੇ ਦੀ, ਜਿਨ੍ਹਾਂ ਦੀ ਤੂੜੀ ਰੁੜ ਗਈ, ਉਹ ਵੇਖ ਕੇ ਵੀ ਇਹਨਾਂ ਦੀ ਤੂੜੀ ਰੁੜ ਗਈ ਆ, ਜੇ ਤੇ ਤੂੜੀ ਰੁੜੀ ਆ ਫੇਰ ਦੇਣ, ਨਹੀਂ ਤੇ ਐਵੇਂ ਨਾ ਕਿਸੇ ਦੇ ਘਰ ਲਾਈ ਜਾਣ।
ਹਾਂ।
ਤੇ ਸੁੱਕੀ ਰਸਦ ਬਿਲਕੁਲ ਨਾ ਆਵੇ, ਇਹ ਲੋਕ ਦੁਰਵਰਤੋਂ ਕਰ ਰਹੇ ਆ। ਮੈਂ ਨਾ ਵੀ ਇਹ ਜਿਹੜੇ ਕਈ ਲੋਕ ਇਦਾਂ ਦੇ ਵੇਖੇ ਜਿਹੜੇ ਸਾਡੇ ਪਿੰਡ ਦੇ ਹੈ ਹੀ ਨਹੀਂਗੇ, ਬਾਹਰ ਦੇ ਜਿਹੜੀ ਆ ਉਹ ਯੂਪੀ ਬਿਹਾਰ ਵਾਲੇ ਦੇ ਇੱਧਰ ਆਣ ਕੇ ਕੰਮ ਕਰਦੇ, ਉਹ ਲੋਕੀ ਰਸਤਾਂ ਲਈ ਜਾਣ ਡੇ ਨੇ, ਸਾਡੇ ਘਰਾਂ ਅੱਗੇ ਆਣ ਕੇ ਸਾਨੂੰ ਬਦਨਾਮ ਕਰਨ ਡੇ ਨੇ ਹਿਸਾਬ ਨਾਲ ਵੀ ਇਹ ਲੋਕ ਲੈਣ ਡੇ ਨੇ।
ਹਾਂ,
ਜੋ ਸਾਡੇ ਘਰ ਲੱਗ ਆਣਗੇ, ਅਸੀਂ ਹੱਥ ਜੋੜਦੇ ਆ ਵੀ ਨਾ ਰਸਤ ਦਿਓ, ਤੇ ਉਹ ਲੋਕ ਜਿਹੜੇ ਆ ਉਹ ਸਾਡੇ ਘਰਾਂ ਕੋਲ ਆਣ ਕੇ ਖੋਹਣ ਡੇ ਨੇ, ਤੇ ਉਹ ਚ ਬਦਨਾਮੀ ਸਾਡੀ ਹੁੰਦੀ ਵੀ ਸ਼ਾਇਦ ਇਹ ਘਰ ਵਾਲੇ ਲੈਣ ਡੇ ਨੇ।
ਹੂੰ ਅਸੀਂ ਆਉਂਦੇ ਹਾਂ ਤੇ ਅਸੀਂ ਵੇਖ ਰਹੇ ਹਾਂ ਵੀ ਜਿੱਥੇ ਪਾਣੀ ਦੀ ਘੁੱਟ ਨਹੀਂ ਆਈ ਫਤਿਹਗੜ੍ਹ ਤੋਂ ਪਿੱਛੋਂ ਵੀ, ਉਹ ਲੋਕਾਂ ਨੇ ਦਿਹਾੜੀਆਂ ਆਪਣੀਆਂ ਛੱਡਤੀਆਂ ਵਾ ਤੇ ਉਹ ਇਸੇ ਕੰਮ ਤੇ ਹੋ ਗਏ।
ਹਾਂਜੀ ਹਾਂਜੀ।
ਉਹ ਪੰਜ ਪੰਜ ਸੱਤ ਸੱਤ ਹਜ਼ਾਰ ਰੁਪਈਏ ਦਾ ਰਾਸ਼ਨ ਜਿਹੜਾ ਉਹ ਇਕੱਠਾ ਕਰਨ ਡਏ ਆ।
ਵੇਖੋ ਵੇਖੋ ਅਸੀਂ ਜਦੋਂ ਹੜ੍ਹ ਆਏ ਨੇ, ਅਸੀਂ ਆਪਣੀਆਂ ਜਾਨਾਂ ਬਚਾ ਕੇ ਨਿਕਲੇ ਨੇ ਸ- ਆਪਣੇ ਹੋਰ ਰਿਸ਼ਤੇਦਾਰਾਂ ਕੋਲ। ਉੱਥੋਂ ਹੁਣ ਅਸੀਂ ਆਉਂਦੇ ਆ ਟਰੈਕਟਰਾਂ ਤੇ, ਟਰਾਲੀ ਮਗਰ ਪਾ ਲਈ ਦੀ, ਆਪਣੀਆਂ ਘਰਾਂ ਦੀਆਂ ਸਫਾਈਆਂ ਕਰਨ ਆਈ ਦੀਆਂ। ਸਾਡੇ ਟਰੈਕਟਰਾਂ ਅੱਗੇ ਹੋਈ ਜਾਣ ਨੇ ਵੀ ਤੁਹਾਡੇ ਕੋਲ ਰਸਤੇ ਆ ਤਾਂ ਕੱਢ ਕੇ ਦਿਓ। ਵੇਖੋ, ਸਾਰੇ ਹੀ ਤੇ ਆਪਣੇ ਅੱਗੇ ਹਾਲਾਤਾਂ ਦੇ ਮਾਰੇ ਘਰ ਆਉਣ ਡਏ ਆ, ਤੇ ਉਹ ਸਾਡੀਆਂ ਟਰਾਲੀਆਂ ਸਾਡੇ ਨਾਲ ਲੜੀ ਜਾ ਰਹੇ ਨੇ ਵੀ ਸਾਨੂੰ ਦਿਓ।
ਹੂੰ
ਅਸੀਂ ਇਹ ਕਿਸੇ ਵੀ ਇੱਕ ਕਮਿਊਨਿਟੀ ਨੂੰ ਟਾਰਗੇਟ ਨਹੀਂ ਕਰ ਰਹੇ। ਉਹਦੇ 'ਚ ਸਾਡੇ ਵੀ ਹੈਗੇ ਨੇ ਅ, ਭਾਈਚਾਰੇ ਦੇ ਲੋਕ, ਹੋਰ ਵੀ ਭਾਈਚਾਰੇ ਦੇ ਲੋਕ ਨੇ। ਇਹ ਨਹੀਂ ਆ ਵੀ ਅਸੀਂ ਆਖੀਏ ਵੀ ਈਸਾਈ ਨੇ, ਮਜਬੀ ਸਿੱਖ ਨੇ ਜਾਂ ਕੋਈ ਵੀ। ਇਹ ਪ- ਇਹ ਉਹ ਨੇ ਜਿਨ੍ਹਾਂ ਦਾ ਜ਼ਮੀਰ ਹੈ ਨਹੀਂਗਾ, ਉਹ 'ਚ ਸਾਡੇ ਵੀ ਲੋਕ ਨੇ।
ਅਸਲ ਦੇ ਵਿੱਚ ਅਸਲ ਦੇ ਵਿੱਚ ਜੋ ਅਸੀਂ ਹਾਲਾਤ ਵੇਖ ਰਹੇ ਆ ਨਾ, ਉਹ ਜ਼ਰੂਰਤ ਆ ਅੱਜ ਤੋਂ ਲਗਭਗ ਮਹੀਨਾ ਜਦੋਂ ਇਹ ਪਾਣੀ ਸੁੱਕ ਜਾਣਾ ਵਾ ਨਾ।
ਹਾਂਜੀ
ਹੁਣ ਇਹ ਤੁਸੀਂ ਇੱਥੋਂ ਵੀਰ ਕੋ ਦੱਸ ਰਿਹਾ ਸੀ ਵੀ ਇੱਥੇ ਜਿਹੜਾ ਤੁਸੀਂ ਦੇ ਅੱਗੇ ਨੱਬੇ ਫੁੱਟ ਡੂੰਘਾ ਜਿਹੜਾ ਉਹ ਆਰਮੀ ਨੇ ਦੱਸਿਆ ਵਾ ਵੀ ਟੋਏ ਪੈ ਗਏ ਆ।
ਹਾਂਜੀ ਹਾਂਜੀ।
ਇਹ ਲੋਕਾਂ ਨੂੰ ਕੋਲੋਂ ਕਣਕ ਨਹੀਂ ਬੀਜੀ ਜਾਣੀ ਔਰ ਕਣਕ ਲਈ ਬੀਜ ਨਹੀਂ ਹੋਣਾ, ਖਾਦ ਨਹੀਂ ਹੋਣੀ ਵੀ, ਇਹਨਾਂ ਨੂੰ ਬੜੀ ਮੁਸ਼ਕਲ ਆਉਣੀ ਆ। ਤੇ ਜਿੰਨੇ ਵੀ ਲੋਕ ਯੂਪੀ ਤੋਂ, ਹਰਿਆਣੇ ਤੋਂ ਜਾਂ ਹੋਰ ਵੀ ਜਿੱਥੋਂ ਸੱਜਣ ਆ ਰਹੇ ਆ ਨਾ, ਉਹਨਾਂ ਨੂੰ ਇਹ ਚਾਹੀਦਾ ਵਾ ਵੀ ਉਹ ਆਪਣੀ ਉਗਰਾਹੀ ਕਰ ਲੈਣ। ਐਨ ਆਰ ਆਈ ਵੀਰਾਂ ਨੂੰ ਵੀ ਬੇਨਤੀ ਆ, ਕੱਲ ਅਮਰੀਕਾ ਦੇ ਵਿੱਚ ਇੱਕ ਮਿਲੀਅਨ ਤੋਂ ਵੱਧ ਉਹਨਾਂ ਨੇ ਡਾਲਰ ਇਕੱਠਾ ਕੀਤਾ, ਜਿਹੜਾ ਲਗਭਗ ਮਤਲਬ ਅੱਠ ਨੌਂ ਕਰੋੜ ਰੁਪਈਆ ਬਣ ਜਾਂਦਾ। ਹਾਂਗਕਾਂਗ ਦੀਆਂ ਖਬਰਾਂ ਸੁਣ ਰਿਹਾ ਹਾਂ ਮੈਂ, ਉੱਥੇ ਉਹਨਾਂ ਨੇ ਅੱਸੀ ਹਜ਼ਾਰ ਡਾਲਰ ਇਕੱਠਾ ਕੀਤਾ ਵਾ। ਇਹਦੇ ਵਾਸਤੇ ਐਨ ਆਰ ਆਈ ਵੀਰਾਂ ਨੂੰ ਜਾਂ ਦੂਜੀਆਂ ਸਟੇਟਾਂ ਦੇ ਜਿੰਨੇ ਵੀ ਲੋਕ ਇੱਥੇ ਸੇਵਾ ਕਰਨਾ ਚਾਹੁੰਦੇ ਆ, ਉਹਨਾਂ ਨੂੰ ਚਾਹੀਦਾ ਵਾ ਵੀ ਇੱਕ ਮਹੀਨੇ ਬਾਅਦ ਇੱਥੇ ਸਰਵੇ ਕੀਤਾ ਜਾਵੇ ਵੀ ਕਿਹੜਾ ਛੋਟਾ ਜ਼ਿਮੀਂਦਾਰ ਆ ਜਿਹੜਾ ਇੱਥੇ ਵਿਚਾਰਾ ਆਪਣੀ ਪੈਲੀ ਨਹੀਂ ਪੱਧਰੀ ਕਰਾ ਸਕਦਾ, ਉਹ ਡੀਜ਼ਲ ਖਰਚਾ ਨਹੀਂ ਕਰ ਸਕਦਾ। ਦੂਸਰਾ ਹੋ ਸਕਦਾ ਵਾ ਵੀ ਇੰਨਾ ਜ਼ਿਆਦਾ ਕੰਮ ਖਰਾਬ ਹੋ ਗਿਆ ਵਾ ਵੀ ਆਪਣਾ ਕਣਕ ਦਾ ਬੀਜ ਨਹੀਂ ਪਾ ਸਕਦਾ, ਜੇ ਕਣਕ ਦੀ ਪੱਧਰੀ ਆ ਤੇ ਖਾਦ ਨਹੀਂ ਪਾ ਸਕਦਾ। ਇਸ ਕਰਕੇ ਉਹਨਾਂ ਨੂੰ ਬੇਨਤੀ ਆ ਵੀ ਹੁਣ ਇਹ ਜਿਹੜਾ ਮਜ਼ਦੂਰ ਤਬਕਾ ਵਾ, ਇਹਨਾਂ ਨੇ ਲਗਭਗ ਸਾਲ-ਸਾਲ ਦਾ ਰਾਸ਼ਨ ਜਿਹੜਾ ਉਹ ਇਕੱਠਾ ਕਰ ਲਿਆ ਵਾ। ਔਰ ਇਹ ਜਿਹੜੇ ਇੱਥੇ ਸੇਪ ਕਰਦੇ ਸੀ, ਸੀਰੀ ਰੱਖੇ ਸੀ, ਉਹਨਾਂ ਨੇ ਕੰਮ ਛੱਡ ਦਿੱਤਾ ਵਾ ਵੀ ਇੱਥੇ ਦੇ ਰੁਪਈਆ ਪੰਜ ਸੌ ਮਿਲਣਾ, ਦਿਹਾੜੀ ਦਾ ਚਾਰ ਸੌ ਮਿਲਣਾ ਵਾ, ਤੇ ਉਹ ਦੋ ਦੋ ਤਿੰਨ ਤਿੰਨ ਹਜ਼ਾਰ ਰੁਪਈਏ ਦਾ ਰਾਸ਼ਨ ਇਕੱਠਾ ਕਰ ਰਹੇ ਆ ਤੇ ਅੱਗੇ ਉਹ ਜਾ ਕੇ ਤੇ ਫਿਰ ਵੇਚਣ ਡਏ ਆ, ਇਹਨਾਂ ਨੇ ਖਰਾਬ ਕਰਨਾ। ਬੇਨਤੀ ਆ ਵੀ ਸੁੱਕੀ ਰਸਤ ਜਿਹੜੀ ਆ ਉਹ ਟੋਟਲ ਬੰਦ ਕੀਤੀ ਜਾਵੇ ਔਰ ਮਹੀਨਾ ਬਾਅਦ ਜਿਹੜੀ ਵੀ ਸੇਵਾ ਕਰਨੀ ਆ ਉਹ ਮਹੀਨੇ ਬਾਅਦ ਇੱਥੇ ਸਰਵੇ ਕਰਕੇ ਤੇ ਉਹ ਕਮੇਟੀਆਂ ਬਣਾ ਕੇ ਤੇ ਜਿਹੜਾ ਜ਼ਰੂਰਤਮੰਦ ਆ ਉਹਨੂੰ ਕਰਨੀ ਚਾਹੀਦੀ ਆ, ਮਤਲਬ ਉਹਦੀ ਸੇਵਾ ਕਰਨੀ ਚਾਹੀਦੀ ਆ। ਐਨ ਆਰ ਆਈ ਵੀਰਾਂ ਨੂੰ, ਦੂਜਿਆਂ ਨੂੰ, ਜਿਸ ਤਰ੍ਹਾਂ ਸ਼ਹੀਦ ਪਰਿਵਾਰਾਂ ਦੀ ਸੇਵਾ ਕਰਦੇ ਰਹੇ ਆ ਤੇ ਉਹ ਬਹੁਤ ਜ਼ਿਆਦਾ ਸ਼ਹੀਦਾਂ ਪਰਿਵਾਰਾਂ ਤੱਕ ਪਹੁੰਚਦਾ ਨਹੀਂ ਰਿਹਾ। ਇਸੇ ਤਰ੍ਹਾਂ ਹੀ ਹੁਣ ਵੀ ਇਹ ਲੋਕਾਂ ਨੇ ਆਪੋ ਆਪਣੀਆਂ ਦੁਕਾਨਾਂ ਖੋਲ੍ਹ ਲਈਆਂ ਵਾ ਤੇ ਇਹ ਜਿਹੜਾ ਵਾ ਇਹ ਬੜਾ ਜ਼ਿਆਦਾ ਸਰਵੇ ਕਰਕੇ ਤੇ ਫਿਰ ਲੋਕਾਂ ਦੀ ਮਦਦ ਕਰਨੀ ਚਾਹੀਦੀ ਆ। ਇਹ ਮਾਰ ਇੰਨੀ ਵੱਡੀ ਵੱਜ ਗਈ ਆ ਵੀ ਇਹ ਲੋਕਾਂ ਕੋ ਪੰਜ ਸੱਤ ਸਾਲ ਉੱਠਿਆ ਨਹੀਂ ਜਾਣਾ ਜਿਹੜਾ ਛੋਟਾ ਤਬਕਾ ਵਾ। ਤੇ ਕਿਸੇ ਵੀ ਜੱਟ ਨੇ ਇੱਥੇ ਜਿਹੜੀ ਸੁੱਕੀ ਰਸਤ ਆ ਉਹ ਨਹੀਂ ਲਈ ਵੀ, ਤੇ ਜਿਹੜੇ ਜ਼ਰੂਰਤਮੰਦ ਸੀ ਠੀਕ ਆ, ਹੋਰ ਲੋਕਾਂ ਦੇ ਘਰ ਬੜੇ ਢੱਠੇ ਆ, ਉਹਨਾਂ ਨੂੰ ਘਰ ਬਣਾ ਕੇ ਦੇਣੇ ਪੈਣੇ ਆ। ਮਾਲ ਡੰਗਰ ਜਿਹੜਾ ਉਹ ਬੜਾ ਰੁੜ ਕੇ ਪਾਕਿਸਤਾਨ ਚਲ ਗਿਆ ਵਾ। ਤੇ ਇਸ ਕਰਕੇ ਇਹ ਜਿੰਨੇ ਵੀ ਵੀਰ ਆ ਉਹਨਾਂ ਵਾਸਤੇ ਅਸੀਂ ਇਹ ਵੀਡੀਓ ਬਣਾਉਣ ਡਏ ਆ। ਅੱਜ ਇਸੇ ਮਾਸੀ ਵਾਲੇ ਪਿੰਡ ਤਾਂ ਆਏ ਆ ਵੀ ਲੋਕਾਂ ਨੂੰ ਪਤਾ ਲੱਗ ਜੇ ਵੀ ਇੱਥੇ ਸੁੱਕੀ ਰਸਤ ਦੀ ਕਿਸੇ ਚੀਜ਼ ਦੀ ਖਾਣ ਪੀਣ ਦੀ ਜ਼ਰੂਰਤ ਨਹੀਂ ਹੈਗੀ ਵੀ। ਹੋਰ ਤੁਸੀਂ ਕਿਸੇ ਵੀਰ ਨੇ ਕੋਈ ਗੱਲ ਕਰਨੀ ਆ ਤੇ ਉਹ ਤੁਸੀਂ ਕਰੋ, ਤੁਸੀਂ ਆਪਣਾ ਦੱਸੋ, ਆ ਜਾਓ ਇੱਥੇ ਆ।
ਹਾਂ, ਤੁਸੀਂ ਕਰੋ।
ਆਪਾਂ ਪਹਿਲਾਂ ਜਿਹੜਾ ਮੇਨ ਆ, ਸਾਨੂੰ ਰਸਤ ਦੀ ਨਹੀਂ ਜੀ ਲੋੜ, ਸਾਨੂੰ ਸਿਰਫ ਮਿੱਟੀ ਦੀ ਲੋੜ ਆ। ਤੇ ਇਹ ਆਪਾਂ ਇੱਕ ਇੱਕ ਹੋਰ ਗੱਲ ਆ ਵੀ ਜਿਹੜਾ ਨੈਟ ਦੇ ਉੱਤੇ ਜ਼ਿਆਦਾ ਆਪਾਂ ਘੋਨੇ ਵਾਲ ਘੋਨੇ ਵਾਲ ਕਰਦੇ, ਮਾਛੀ ਵਾਲੇ 'ਚ ਸਭ ਤੋਂ ਪਹਿਲਾਂ ਤੁਸੀਂ ਟੁੱਟੀ ਆ, ਉਧਰ ਕੋਈ ਮਿੱਟੀ ਦੀ ਅਜੇ ਤੱਕ ਫੈਸਿਲਿਟੀ ਸ਼ੁਰੂ ਨਹੀਂ ਹੋਈ।
ਸਾਨੂੰ ਤੁਸੀਂ ਬੰਨ ਬੰਨਣਾ ਦੇ। ਮਾਛੀ ਵਾਲਾ ਹੈਗਾ ਉਹਨਾਂ।
ਇੱਧਰ ਪਹਿਲਾਂ ਕੁਝ ਉਧਰ ਵੀ ਜਾਵੇ, ਇੱਧਰ ਵੀ ਆਵੇ, ਜਿਹੜੇ ਅ, ਜ- ਅ, ਮਤਲਬ ਸ- ਸੰਸਥਾਵਾਂ ਡਈਆਂ ਨੇ ਕਰ ਕਰਨ
ਉਧਰ ਸੇਵਾ ਲੱਗੀ ਜੇ।
ਐਨੂੰ ਹਾਂਜੀ
ਆਪਣੀ ਸੇਵਾ, ਉਹ ਇੱਧਰ ਵੀ ਨਾਲ ਧਿਆਨ ਦੇਣ ਵੀ ਜੇ ਪਾਣੀ ਰੁਕੂਗਾ ਤੇ ਆਪਣਾ ਗਾਂਹ ਆਪਾਂ ਕੁਛ ਸੋਚ ਸਕਦੇ ਸਾਡੀ ਕਿੰਨੀ ਕੁ ਪੈਲੀ ਵਿਹਲੀ ਹੋਈ ਆ।
ਹਾਂਜੀ।
ਜੇ ਇਹ ਪਾਣੀ ਆਈ ਗਿਆ ਤਾਂ ਸਾਨੂੰ ਕਿੱਦਾਂ ਪਤਾ ਲੱਗੂ ਸਾਡੀ ਆਹ ਪੈਲੀ ਵਿਹਲੀ ਆ, ਆਪਾਂ ਗਾਂਹ ਬੱਚ- ਡੰਗਰਾਂ ਦਾ ਵੀ ਚਾਰਾ ਬੀਜਣਾ, ਕੁਝ ਵੀ ਕਰਨਾ।
ਆ
ਤੇ ਜੇ ਆਪਾਂ ਪਿੱਛੇ ਆਪਾਂ ਤੁਰੇ ਰਹੇ ਤੇ ਆਪਾਂ ਇੱਧਰ ਕੌਣ ਬੰਨੂਗਾ?
ਇਧਰ ਨੂੰ ਰੱਖੋ ਧਿਆਨ।
ਇੱਧਰ ਵੀ ਆਪਾਂ ਵੇਖੀ ਧਿਆਨ ਦਈਏ ਵੀ ਇੱਧਰ ਪਹਿਲਾਂ ਤੁਸੀਂ ਬੰਨੀਏ। ਇਹ ਬਹੁਤ ਤਗੜਾ ਪਾੜ ਆ, ਘੱਟੋ ਘੱਟ ਵੀ ਚਾਰ ਕਿੱਲਿਆਂ ਦਾ ਪਾੜ ਜੇ ਤੇ ਨੱਬੇ ਫੁੱਟ ਡੂੰਘਾ ਪੈ ਗਿਆ ਜੀ।
ਹਾਂਜੀ ਹਾਂਜੀ, ਠੀਕ ਆ।
ਹਾਂਜੀ,
ਆਹੋ, ਇਹ ਤੇ ਉਹਦੀ ਜ਼ਮੀਨ ਰੁੜ ਗਈ।
ਜ਼ਮੀਨ ਰੁੜ ਗਈ ਆ ਜੀ।
ਹਾਂਜੀ ਹਾਂਜੀ।
ਔਰ ਜਿਹੜੀ ਇਹ ਮਤਲਬ ਪੂਰੀ ਨਹੀਂ ਜਾ ਸਕਦੀ ਵੀ ਵੀ ਇੰਨਾ ਡੂੰਘਾ ਪਾੜ ਪੈ ਗਿਆ ਵਾ ਤੇ ਇਹ ਜ਼ਮੀਨ ਤੇ ਆਹ ਵੇਖੋ ਹੁਣ ਆਹ ਇੱਕ ਮੁਰਗੀ ਖਾਨਾ ਬਣਾਇਆ ਸੀ, ਇਹ ਵੀ ਸਾਰਾ ਢੱਠ ਗਿਆ, ਕਰਜ਼ਾ ਲੈ ਕੇ ਬਣਾਇਆ ਸੀ।
ਇਹ ਵੀ ਢੱਠ ਗਿਆ ਉਹਨਾਂ ਦਾ। ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਕਿਹੜੀ ਜਗ੍ਹਾ ਤੋਂ ਆਏ ਜੀ ਆਪਾਂ?
ਠੀਕ ਹੈ, ਧੰਨਵਾਦ। ਇਹ ਮਾਛੀ ਵਾਲਾ।
ਇਹ ਮਾਛੀ ਵਾਲਾ ਜੀ।
ਅੱਛਾ, ਇਹ ਮੱਛੀ ਵਾਲੇ ਤੋਂ ਹੀ ਆ।
ਇਹ ਵੀ ਇਹਨਾਂ ਦੀ ਜ਼ਮੀਨ ਜੀ ਆ ਸਾਹਮਣੇ।
ਅੱਛਾ ਅੱਛਾ
ਆਹ ਇਹਨਾਂ ਦੇ ਲਾਗੇ ਮੇਰੇ ਜ਼ਮੀਨ।
ਮੈਂ ਸਰਪੰਚ ਸਾਹਿਬ ਦਾ ਭਰਾ ਵਾਂ ਛੋਟਾ।
ਅੱਛਾ ਅੱਛਾ, ਆਪਣਾ ਆਹ ਆਪਣੀ ਜ਼ਮੀਨ ਸੀ?
ਹਾਂਜੀ, ਉਹ ਅੱਗੇ ਆ। ਹਾਂਜੀ
ਆਹ ਤਰੇਕ ਵਾਲੇ।
ਅੱਛਾ ਅੱਛਾ, ਮਤਲਬ ਬਹੁਤ ਪੂਰਾ ਨੁਕਸਾਨ ਹੋ ਗਿਆ।
ਹਾਂਜੀ ਹਾਂਜੀ।
ਇਧਰ ਨੂੰ ਘੁੰਮ।
ਬਹੁਤ ਜ਼ਿਆਦਾ ਨੁਕਸਾਨ, ਬਹੁਤ ਜ਼ਿਆਦਾ ਜੀ।
ਠੀਕ ਆ
ਆਹ ਪੈਲੀ ਜਿਹੜੀ ਹੈ ਸੜਕ ਤੋਂ ਤਿੰਨ ਤਿੰਨ ਫੁੱਟ ਨੀਵੀਂ ਸੀ।
ਠੀਕ ਆ।
ਆਹ ਵੇਖ ਲਓ ਵੀ ਉੱਪਰ ਰੇਤਾ ਚੜ੍ਹ ਗਈ ਤਿੰਨ ਤਿੰਨ ਫੁੱਟ।
ਆਹ
ਠੀਕ ਹੈ ਜੀ।
ਇੱਧਰ ਹੋ ਸਾਈਡ ਪੰਮੇ,
ਇਹਨਾਂ
ਇੱਥੇ ਸਾਡੇ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ।
ਮੋਟਰਸਾਈਕਲ ਸਾਈਡ ਤੇ ਕਰ ਦੇ।
ਹੂੰ
ਬੰਬੀਆਂ ਵੇਖ ਲਓ, ਉਹ ਵੀ ਢਹਿ ਗਈਆਂ, ਸਭ ਕੁਝ ਲੈਣਾ ਸਭ ਕੁਝ ਬਹਿ ਗਿਆ ਜੀ।
ਹੂੰ
ਹੁਣ ਕਣਕ ਬੀਜਣੀ ਬਹੁਤ ਜ਼ਿਆਦਾ ਮੁਸ਼ਕਲ ਹੋ ਗਈ ਹੈ।
ਕਣਕ ਬੀਜਣੀ ਮੁਸ਼ਕਲ ਹੋ ਗਈ ਆ।
ਹਾਂਜੀ ਹਾਂਜੀ
ਔਰ ਜਿਹੜਾ ਝੋਨੇ ਤੋਂ ਕਮਾਈ ਆਉਣੀ ਸੀ ਉਹ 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 ਤੋਂ ਹੀ ਗਾਂਹ ਜਿਹੜੀ ਅਗਲੀ ਫਸਲ ਬੀਜਣੀ ਸੀ ਤੇ ਉਹ ਬੜਾ ਜ਼ਿਆਦਾ ਮੁਸ਼ਕਲ ਹੋ ਗਿਆ ਵਾ।
ਹਾਂਜੀ, ਉਹ ਤਾਂ ਹੁਣ ਲੈਸ ਹੋ ਗਈ ਆ। ਹਾਂਜੀ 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 ਹਾਂਜੀ।
ਇਹ ਬੜੀ ਮਤਲਬ ਵੱਡੀ ਜਿਹੜੀ ਆ ਨਾ ਇਹ ਇੱਕ ਪ੍ਰੋਬਲਮ ਆਣ ਪਈ ਆ।
ਬਹੁਤ ਜ਼ਿਆਦਾ ਪਰੇਸ਼ਾਨੀ ਹੋ ਗਈ ਆ। ਹਾਂਜੀ।
ਔਰ ਆਓ ਤੁਸੀਂ ਕੋਈ ਗੱਲ ਕਰਨੀ ਸੀ, ਆ ਫੜੋ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੀਰ ਜੀ, ਸਾਡੇ ਕੋਲ ਇਹੋ ਪੰਜ ਕਿੱਲੇ ਥਾਂ ਹੈਗਾ ਸੀ ਜਿਹੜਾ ਹੈਗਾ ਸੀ, ਉਹਦੇ ਵਿੱਚੋਂ ਵੀ ਤੁਸੀਂ ਬੰਨ ਟੁੱਟ ਗਿਆ ਵਾ ਤੇ ਕੱਲ ਉਹਦੇ ਵਿੱਚ ਮਿੰਤੀ ਹੋਈ ਆ ਤੇ ਨੱਬੇ ਫੁੱਟ ਕਹਿਣ ਡੇ ਵੀ ਇਹਦੇ ਵਿੱਚ ਡੁੰਮ ਪੈ ਗਿਆ ਵਾ।
ਅੱਛਾ, ਇਹ ਆਪਣੀ ਮਾਲਕੀ ਹੀ ਜੱਦੀ ਜਾਇਦਾਦ ਸੀ।
ਮਾਲਕੀ ਪੰਜ ਪੰਜ ਹਾਂਜੀ, ਜੱਦੀ ਦੇ ਆਜ਼ਾਦ ਪੰਜ ਕਿੱਲੇ ਥਾਂ ਵਾ। ਉਹਦੇ ਵਿੱਚ ਵੀ ਤੁਹਾਡੇ ਸਾਹਮਣੇ ਸਾਰੇ ਰੇਤਾ ਚੜ੍ਹ ਗਈ ਆ ਤੇ ਆਪਾਂ ਹੁਣ ਉਹਦੇ ਵਿੱਚ ਸਾਨੂੰ ਤਾਂ ਵੱਧ ਤੋਂ ਵੱਧ ਇਹੋ ਸੇਵਾ ਦੀ ਲੋੜ ਆ ਵੀ ਸਾਡਾ ਇੱਕ ਤੇ ਬੰਨ ਬੰਨਿਆ ਜਾਏ ਤੇ ਇੱਕ ਜਿਹੜੀ ਰੇਤਾ ਚੁੱਕੀ ਜਾਵੇ ਸਾਡੀ ਕਿਸੇ ਬੰਨੇ ਲੱਗ ਜੇ ਤੇ ਸਾਡੀ ਪੈਲੀ ਬਣ ਜੇ ਸਹੀ, ਫਿਰ ਉਸੇ ਤਰ੍ਹਾਂ ਫਸਲ ਹੋਣ ਲੱਗ ਜੇ।
ਹੂੰ
ਹੁਣ ਤੇ ਦੋ ਸਾਲ ਤੇ ਕੁਝ ਹੋਣਾ ਹੀ ਨਹੀਂ ਅਜੇ ਪਹਿਲਾਂ।
ਆਹ ਦੋ ਸਾਲ ਹੋਣਾ ਨਹੀਂਗਾ।
ਹਾਂਜੀ, ਸਾਰੀ ਤੇ ਰੇਤਾ ਚੜ੍ਹ ਗਈ ਆ ਵੱਧ।
ਔਰ ਗਲੋਬਲ ਵਾਰਮਿੰਗ ਜਿਹੜੀ ਆ ਉਹ ਇੰਨਾ ਜ਼ਿਆਦਾ ਮਤਲਬ ਪ੍ਰਦੂਸ਼ਣ ਵੱਧ ਗਿਆ ਵਾ ਵੀ ਹਿਮਾਲਿਆ ਤੋਂ ਕਿੰਨੀ ਝੀਲ ਪਿਘਲ ਰਹੀ, ਗਲੇਸ਼ੀਅਰ ਜਿਹੜੇ ਉਹ ਟੁੱਟ ਰਹੇ ਆ।
ਹਾਂਜੀ ਹਾਂਜੀ
ਔਰ ਇਹ ਜਿਹੜਾ ਹਰ ਸਾਲ ਹੀ ਲੋੜ ਪੈਣੀ ਆ, ਹਰ ਸਾਲ ਪਾਣੀ ਜਿਹੜਾ ਇਹ ਇਹ ਨਹੀਂ ਵੀ ਹੁਣ ਇਹ ਅਠਾਸੀ ਤੋਂ ਬਾਅਦ ਹੁਣ ਆਇਆ ਵਾ ਤੇ ਹੁਣ ਫੇਰ ਖਰੇ ਪੰਜੀ ਸਾਲ ਲੰਘ ਜਾਣੇ ਆ।
ਹਾਂਜੀ ਹਾਂਜੀ। ਹਰ ਸਾਲ ਹਰ ਸਾਲ ਪਾਣੀ ਆਏਗਾ। ਹਾਂਜੀ।
ਜੋ ਹਾਲਾਤ ਆ ਨਾ, ਜੋ ਪ੍ਰਦੂਸ਼ਣ ਫੈਲ ਰਿਹਾ ਵਾ, ਉਹ ਹਰ ਸਾਲ ਹੀ ਇਹਦਾ ਮਤਲਬ ਇਹ ਉਹ ਇਹਨੇ ਮਾਰ ਕਰਨੀ ਆ।
ਹਾਂਜੀ ਹਾਂਜੀ।
ਔਰ ਜਿਹੜੀਆਂ ਵੀ ਧੁੱਸੀਆਂ ਨਾ, ਇਹ ਚੀਕਨੀ ਮਿੱਟੀ ਨਾਲ ਵੱਜਣ ਤੇ ਤਾਂ ਵਾ, ਇੱਥੇ ਟੋਟਲ ਰੇਤਲੀ ਮਿੱਟੀ ਆ।
ਇੱਥੇ ਸਾਰੀ ਰੇਤਲੀ ਹੋ ਗਈ ਜੀ। ਹਾਂਜੀ
ਔਰ ਇਹਦੇ 'ਚ ਇੱਕ ਅਸੀਂ ਹੋਰ ਸੁਝਾਅ ਦੇਣਾ ਚਾਹਾਂਗੇ ਵੀ ਜਿਹੜੀ ਬੇਰੀ ਦਾ ਦਰਖਤ ਹੁੰਦਾ ਨਾ, ਇੱਕ ਤੇ ਉੱਚਾ ਨਹੀਂ ਹੁੰਦਾ, ਇੱਕ ਉਹ ਸੌ ਸਾਲ ਸੁੱਕਾ ਵੀ ਗਲਦਾ ਨਹੀਂਗਾ ਲੱਕੜ।
ਹਾਂਜੀ ਹਾਂਜੀ ਹਾਂਜੀ।
ਉਹ ਬੇਰੀ ਦੇ ਦਰਖਤ ਇੱਥੇ ਸਾਰੀ ਜਿਹੜੀ ਚੀਕਨੀ ਮਿੱਟੀ ਨਾਲ ਬੰਨ੍ਹ ਕੇ ਤੇ ਲਾਏ ਜਾਣ, ਉਹਦੇ ਵਿੱਚ ਜੋ ਫਿਰ ਝਾੜ ਝਾੜੀਆਂ ਜੋ ਫਸਦਾ ਵਾ ਨਾ, ਤੇ ਉਹ ਫਿਰ ਮਿੱਟੀ ਲੱਗ ਲੱਗ ਕੇ ਤੇ ਉਹ ਬੰਨ ਬਣਦਾ ਜਾਂਦਾ ਵਾ।
ਲਾਏ ਜਾਣ। ਹਾਂਜੀ ਹਾਂਜੀ। ਬੰਨ ਬਣਦਾ, ਖੁਰਦਾ ਨਹੀਂ।
ਔਰ ਇਹ ਜਿਹੜੀ ਧੁੱਸੀ ਆ, ਇਹ ਲక్ష్ਮਣ ਸਿੰਘ ਗਿੱਲ ਨੇ, ਮੁੱਖ ਮੰਤਰੀ ਨੇ ਬਣਾਈ ਸੀ,
ਹਾਂਜੀ, ਠੀਕ ਹੈ।
ਹਾਂਜੀ ਹਾਂਜੀ, ਬਹੁਤ ਪੁਰਾਣੇ,
ਉਹਨੇ ਉਹ ਉਦੋਂ ਦੀਆਂ ਬਣੀਆਂ ਸੀ। ਔਰ ਇਹਦਾ ਲਗਭਗ ਅਠਾਈ ਸਾਲ ਜਿਹੜਾ ਸੈਂਟਰ ਸਰਕਾਰ ਤੋਂ ਤੇ ਪੰਜਾਬ ਸਰਕਾਰ ਤੋਂ ਖਰਚਾ ਆਉਂਦਾ ਰਿਹਾ, ਜਿਹੜਾ ਕਾਗਜ਼ਾਂ ਦੇ ਵਿੱਚ ਲੱਗਦਾ ਰਿਹਾ ਵਾ।
ਹੁਣ ਕੋਈ ਨਹੀਂ ਆਇਆ।
ਜੇ ਉਹ ਸਾਰਾ ਖਰਚਾ ਲੱਗ ਜਾਂਦਾ ਤੇ ਇਹ ਅੱਜ ਚਾਲੀ ਚਾਲੀ ਫੁੱਟ ਉੱਚੀਆਂ ਧੁੱਸੀਆਂ ਹੋ ਜਾਣੀਆਂ ਸੀ।
ਇਹ ਸਰ ਜਿੱਦਣ ਅਸੀਂ ਪੱਚੀ ਤਰੀਕ ਨੂੰ ਆਪਣੇ ਖਰਚੇ ਤੇ ਜੇਸੀਬੀ ਲਾ ਕੇ ਉੱਥੋਂ ਲਾ ਕੇ ਕਿਲੋਮੀਟਰ ਏਰੀਆ ਤੱਕ ਸਾਰੀ ਰਿਪੇਅਰ ਤੁਸੀਂ ਕਰਾਈ ਹੈ, ਜੋ ਇਹਦੇ ਘੋਰ ਪਏ ਸਭ ਕੁਝ ਟੁੱਟੀ ਜਿੱਥੋਂ ਨੀਵੀਂ ਉਹ ਵੀ ਜ- ਬਹੁਤ ਜ਼ਿਆਦਾ ਮਿਹਨਤ ਕੀਤੀ ਸਾਡੇ ਪਿੰਡ ਦੇ ਲੋਕਾਂ ਨੇ।
ਹਾਂਜੀ ਹਾਂਜੀ।
ਹਰ ਇੱਕ ਨੇ ਦੋ ਦੋ ਤਿੰਨ ਤਿੰਨ ਹਜ਼ਾਰ ਰੁਪਈਆ ਪਾ ਕੇ ਜੇਸੀਬੀ ਦਾ ਤੇਲ ਲਿਆ ਕੇ ਸਾਰਾ ਕਵਰ ਕੀਤਾ, ਫੇਰ ਹੀ ਪਾਣੀ ਬਹੁਤ ਜ਼ਿਆਦਾ ਅਠਾਸੀ ਤੋਂ ਇੱਕ ਤੇ ਪਾਣੀ ਜ਼ਿਆਦਾ ਸੀ।
ਹਾਂ, ਤੁਸੀਂ ਹੁਣ ਦੱਸ ਰਹੇ ਵੀ ਅਸੀਂ ਦੋ ਦੋ ਤਿੰਨ ਤਿੰਨ ਹਜ਼ਾਰ ਰੁਪਈਆ।
ਹਾਂਜੀ।
ਹਾਂਜੀ ਹਾਂਜੀ।
ਇੱਕ ਗੱਲ ਮੈਂ ਤੁਹਾਨੂੰ ਪੁੱਛਣੀ ਚਾਹੂੰਗਾ, ਗੁੱਸਾ ਨਾ ਕਰਿਓ ਇਸ ਗੱਲ ਦਾ।
ਨਹੀਂ ਨਹੀਂ ਨਹੀਂ, ਗੁੱਸਾ ਨਹੀਂ।
ਵੋਟਾਂ ਪਾਉਂਦੇ ਜੇ ਹੁਣ ਦੁਨੀਆ ਭਰ ਜਿਹੜੀ ਆ ਆਪਣੇ ਪੰਜਾਬੀ ਵੀਰ ਆ, ਹਰਿਆਣੇ ਤੋਂ ਵੀ ਆ, ਯੂਪੀ ਤੋਂ, ਉਹ ਮਦਦ ਕਰਨ ਆ ਗਏ ਆ।
ਹਾਂਜੀ, ਹਾਂ
ਇੱਥੇ ਜਿਹੜਾ ਬੋਲਦਾ ਲੀਡਰ ਨਹੀਂ, ਲੀਡਰ ਨਹੀਂ, ਇਹ ਲੀਡਰ ਨਹੀਂ, ਇਹਨਾਂ ਲੀਡਰਾਂ ਨੇ ਸਾਂਭਿਆ ਨਾ ਸਭ ਕੁਝ। ਜਦੋਂ ਅਸੀਂ ਵੋਟਾਂ ਪਾਉਣੀਆਂ ਅਸੀਂ ਦਿੱਲੀ ਵਾਲਿਆਂ ਦੇ ਜਾਂਦੇ ਆ। ਹੁਣ ਤੁਸੀਂ ਦੋ ਦੋ ਤਿੰਨ ਤਿੰਨ ਹਜ਼ਾਰ ਰੁਪਈਆ ਇਕੱਠਾ ਕੀਤਾ ਤੇ ਤੁਸੀਂ ਦੀ ਜੇਸੀਬੀ ਲਾ ਕੇ ਆਪ ਰਿਪੇਅਰ ਕੀਤੀ ਆ, ਕਿਉਂ ਨਹੀਂ ਆਪਣਾ ਲੀਡਰ ਆਪ ਚੁਣਦੇ?
ਹਾਂ, ਬਿਲਕੁਲ
ਉਹਨੂੰ ਫੜ ਤੇ ਸਗੋਂ। ਇੱਥੇ ਫੋਟੋਆਂ ਲਵਾਉਣ ਵਾਲੇ ਆਉਂਦੇ ਆ, ਫੋਟੋ ਲਵਾ ਕੇ ਤੇ ਆਣ ਕੇ ਤੇ ਚੱਲ ਜਾਂਦੇ ਆ, ਫੇਰ ਆਂਦੇ ਆ ਵੀ ਇਹਨਾਂ ਨੇ ਆਪੇ ਮਾਈਨਿੰਗ ਕੀਤੀ ਆ।
ਬਿਲਕੁਲ ਬਿਲਕੁਲ।
ਹੁਣ ਆ ਬੋਨੀ ਅਜਨਾਲਾ ਆਖੀ ਜਾਂਦਾ ਸੀ ਇੱਥੇ ਮਾਈਨਿੰਗ ਕਰਕੇ ਹੋਇਆ ਵਾ, ਤੇ ਇਹ ਹਲਕਾ ਕਿਹਦਾ ਸੀ? ਸਭ ਤੋਂ ਵੱਧ ਰੇਤ ਤੇ ਉਹਨੇ ਵੇਚੀ ਆ।
ਮਹਾਰਾਜ ਇੱਥੇ ਤਾਂ ਜਦੋਂ ਬੋਨੀ ਸਾਹਿਬ ਉਦੋਂ ਦਸ ਸਾਲ ਪਹਿਲਾਂ ਮੈਨਿੰਗ ਹੁੰਦੀ ਰਹੀ ਆ, ਅੱਜ ਤੱਕ ਇੱਥੇ ਮੈਨਿੰਗ ਨਹੀਂ ਹੋਈ,
ਅਜੇ ਤੱਕ ਤੇ ਹੋਈ ਨਹੀਂ, ਮੈਨੇ ਹੁਣ ਨਹੀਂ
ਆਹ
ਕੋਈ ਮੈਨਿੰਗ ਨਹੀਂ ਇੱਥੇ ਹੋਈ।
ਹੋਈ ਨਾ, ਨਾ ਬਿਲਕੁਲ ਨਹੀਂ ਹੋਈ।
ਨਹੀਂ, ਪਰ ਉਹਦੇ ਆਪਣੇ ਨੰਬਰ।
ਗੱਗੋਮਾਹਲ ਏਰੀਏ ਮੈਨਿੰਗ ਹੁੰਦੀ ਰਹੀ ਆ,
ਹਾਂਜੀ ਹਾਂਜੀ,
ਹਾਂ
ਇੱਥੇ ਦਸ ਸਾਲ ਪਹਿਲਾਂ ਮੈਨਿੰਗ ਹੋ ਗਈ ਜਿਹੜੀ ਹੁਣੇ ਹੋ ਗਈ ਆ।
ਉੱਥੇ ਹੁੰਦੀ ਰਹੀ ਆ।
ਹਾਂਜੀ,
ਜਦੋਂ ਦਾ ਪੁਲ ਬਣਨਾ ਸ਼ੁਰੂ ਹੋਇਆ ਬਿਲਕੁਲ ਮੈਨਿੰਗ ਬੰਦ ਹੋ ਗਈ ਆ।
ਆ ਬੰਦ ਹੋ ਗਈ ਆ।
ਬਿਲਕੁਲ ਬੰਦ ਹੋਈ। ਹਾਂਜੀ ਹਾਂਜੀ।
ਔਰ ਜਿਹੜੀ ਮਾਈਨਿੰਗ ਕਰਦੀ ਆ, ਉਹ ਕਰਦੀ ਕੌਣ ਆ? ਉਹ ਗਵਰਨਮੈਂਟ ਕਰਦੀ ਆ।
ਨਹੀਂ ਸਰ, ਗੌਰਮੈਂਟ ਹੀ ਕਰਦੀ ਆ, ਗੌਰਮੈਂਟ ਕਰਦੀ ਆ।
ਆਹੋ, ਆ ਰੇਤ ਤੇ ਅਸੀਂ ਆਪਣੀ ਪੈਲੀ ਚੋਂ ਨਹੀਂ ਚੁੱਕਣ ਦਿੰਦੇ ਵੀ, ਤੇ ਜਦੋਂ ਮਾਈਨਿੰਗ ਉਹ ਕਰਦੇ ਆ ਤੇ ਆਪੇ ਹੀ ਉਹਨਾਂ ਨੂੰ ਕਹਿਣ ਡਏ ਆ, ਤੇ ਉਹ ਇੱਕ ਵਾਰੀ ਵਿੱਚ ਵੜ ਕੇ ਤੇ ਫੋਟੋਆਂ ਲਵਾ ਕੇ ਤੇ ਉਹ ਆਂਦੇ ਆ ਵੀ ਇਹਨਾਂ ਦਾ ਆਪਣਾ ਹੀ ਕਸੂਰ ਆ, ਇਹ ਗਵਰਨਮੈਂਟ ਨੇ ਕਿਸੇ ਨੇ ਤੁਹਾਨੂੰ ਸਾਂਭਣਾ ਨਹੀਂਗਾ, ਇਹ ਸਾਰਾ ਕੁਝ ਤੁਹਾਨੂੰ ਆਪ ਵੇਖਣਾ ਪੈਣਾ ਵਾ।
ਹਾਂ, ਨਹੀਂ ਉਹ ਗਲਤ ਗੱਲ ਆ। ਬਿਲਕੁਲ ਬਿਲਕੁਲ।
ਔਰ ਇਹ ਹਰ ਸਾਲ ਮਾਰ ਹੋਣੀ ਆ। ਅਠਾਸੀ ਦੇ ਵਿੱਚ ਚੌਦਾਂ ਲੱਖ ਗਿਆਰਾਂ ਹਜ਼ਾਰ ਕਿਊਸਕ ਪਾਣੀ ਆਇਆ ਸੀ, ਹੁਣ ਸਾਢੇ ਛੇ ਲੱਖ ਆਇਆ।
ਹਾਂਜੀ ਹਾਂਜੀ।
ਚੀਫ ਇੰਜੀਨੀਅਰ ਜਿਹੜੇ ਸਿਆਣੇ ਸੀ, ਉਹਨਾਂ ਨੇ ਪਾਣੀ ਛੱਡਿਆ, ਉਹਨੇ ਇੰਨੀ ਮਾਰ ਨਹੀਂ ਕੀਤੀ ਗਿਆਰਾਂ ਚੌਦਾਂ ਲੱਖ ਗਿਆਰਾਂ ਹਜ਼ਾਰ ਨੇ, ਔਰ ਜਿੰਨੀ ਐਤਕਾਂ ਸਾਢੇ ਛੇ ਲੱਖ ਕਿਊਸਕ ਨੇ ਮਾਰ ਕੀਤੀ ਆ।
ਪਰ ਉਦੋਂ ਅਠਾਸੀ ਦੇ ਵਿੱਚ ਬੰਨ ਤੋਂ ਚਾਰ ਚਾਰ ਫੁੱਟ ਥੱਲੇ ਪਾਣੀ ਰਿਹਾ ਵਾ, ਸਾਨੂੰ ਪਤਾ ਵਾ।
ਹਾਂਜੀ ਹਾਂ,
ਤੇ ਹੁਣ ਤਾਂ ਬੰਨ ਦੇ ਉੱਤੋਂ ਦੀ ਫੁੱਟ ਫੁੱਟ ਪਾਣੀ ਵਗ ਗਿਆ ਹੈ।
ਉਤੋਂ ਦੀ ਵਗ ਗਿਆ ਤੇ ਪਾਣੀ ਉਹਨੂੰ ਅੱਧਾ ਵੀ ਨਹੀਂ ਸੀ।
ਹੈਂ, ਆਹ ਡੇਢ ਕਿਲੋਮੀਟਰ ਏਰੀਏ ਵਿੱਚ ਸੱਤ ਪਾੜ ਪਏ ਨੇ ਸਾਡੇ ਪਿੰਡ 'ਚ।
ਆਹ
ਹੈਂ, ਪਾਣੀ ਤੇ ਯਕਦਮ ਪੰਜਾਂ ਸੱਤਾਂ ਮਿੰਟਾਂ 'ਚ ਸਾਡੇ ਪਿੰਡ ਨੂੰ ਘੇਰ ਲਿਆ ਇਹਨਾਂ ਨੇ।
ਹਾਂਜੀ, ਮੈਂ ਨਾ ਵੀ ਲੋਕਾਂ ਕੋ ਘਰੋਂ ਕੱਪੜਾ ਨਹੀਂ ਫੜਿਆ ਗਿਆ ਵੀ ਕੋਈ ਦੌੜਨ ਲੱਗਿਆ ਵੀ।
ਨਹੀਂ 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 ਫੜਿਆ ਗਿਆ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ।
ਹਾਂਜੀ ਹਾਂ, ਹੋਰ ਆਓ ਤੁਸੀਂ ਵੀਰ ਜੀ, ਆਪਣਾ ਕਰੋ ਗੱਲ ਜਿਹੜੀ ਬਾਕੀ।
ਠੀਕ ਹੈ। ਆ ਥੋੜਾ ਨਾ ਲੰਘ ਜਾਂਦੇ ਹੋ, ਅੱਗੇ ਜਾਣਾ ਥੋੜਾ।
ਇੱਕੋ ਮਿੰਟ ਹੀ ਬਸ ਲਾਉਣਾ ਆਪਾਂ ਹੋਰ।
ਅੱਛਾ ਚਲੋ
ਆਪਾਂ ਤਾਂ ਇਹੋ ਕਹਿਣਾ ਚਾਹੁੰਦੇ ਆ ਵੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਜਿਹੜੀ ਤੁਸੀਂ ਬੰਨ੍ਹ ਵੀ ਬੰਨਿਆ ਜਾਵੇ ਤੇ ਪੈਲੀ ਜਿਹੜਾ ਡੁੰਮ ਪਿਆ ਵਾ ਉਹ ਵੀ ਪੂਰਿਆ ਜਾਵੇ। ਸਾਰੇ ਵੀਰ ਭਰਾ ਮਿਲ ਕੇ ਤੇ ਮਦਦ ਕਰਨ।
ਠੀਕ ਹੈ, ਦੇ ਦਿਓ ਜੀ।
ਜਾ ਚਲੋ ਠੀਕ ਹੈ।
ਵੀਰ ਜੀ ਨੂੰ।